ਦੋਸਤੋ, ਪੰਜਾਬੀ Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹਾਂ ਪ੍ਰੋਗਰਾਮ ਵੇਲੇ ਦੀ ਗੱਲ ਲੈ ਕੇ। ਦੋਸਤੋ, ਜਿਵੇਂ ਕਿ ਅੱਜ ਪੰਜਾਬ ਦੇ ਵਿੱਚ ਸਵੇਰ ਤੋਂ ਇੱਕ ਸਿਆਸੀ ਘਮਸਾਨ ਮਚਿਆ ਹੋਇਆ ਹੈ, ਕਿਉਂਕਿ ਸਵੇਰੇ ਹੀ ਵਿਜੀਲੈਂਸ ਦੀ ਟੀਮ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ Bikram Singh Majithia ਦੀ ਅੰਮ੍ਰਿਤਸਰ ਰਿਹਾਇਸ਼ ਸਣੇ 2 ਦਰਜਨ ਦੇ ਕਰੀਬ ਰਿਹਾਇਸ਼ਾਂ ਤੇ ਛਾਪੇਮਾਰੀ ਕੀਤੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਕੀਤੀ ਹੈ। ਇਹਨਾਂ ਸਾਰੀਆਂ ਘਟਨਾਕ੍ਰਮ ਬਾਰੇ ਗੱਲਬਾਤ ਕਰਾਂਗੇ ਤੇ ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਭੁੱਲਰ ਜੀ। ਭੁੱਲਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਪੰਜਾਬ 'ਚ ਜਿਹੜਾ ਅੱਜ ਸਵੇਰ ਤੋਂ ਹੀ ਇਹ ਮਾਹੌਲ ਬਣਿਆ ਹੋਇਆ ਵੀ ਵਿਜੀਲੈਂਸ ਬਿਊਰੋ ਦੀ ਟੀਮ Bikram Singh Majithia ਦੀ ਰਿਹਾਇਸ਼ ਤੇ ਛਾਪੇ ਮਾਰਨ ਜਾਂਦੀ ਹੈ। ਪਹਿਲਾਂ ਅੰਮ੍ਰਿਤਸਰ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਨਾਲੋਂ ਨਾਲ ਹੋਰਨਾਂ ਠਿਕਾਣਿਆਂ ਤੇ, ਚਾਹੇ ਮਜੀਠੇ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ, ਇਹ ਸਾਰੀਆਂ ਥਾਵਾਂ ਤੇ ਹੀ ਛਾਪੇਮਾਰੀ ਦਾ ਘਟਨਾਕ੍ਰਮ ਦੇਖਣ ਨੂੰ ਮਿਲਦਾ ਹੈ। ਫਿਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ। ਤਾਂ ਅਸੀਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਇਹ ਪੂਰਾ ਮਾਮਲਾ ਕੀ ਹੈ, ਹੁਣ ਤੱਕ ਦੀ ਕੀ ਅਪਡੇਟ ਹੈ, ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ, ਆਪਾਂ ਜਦੋਂ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ ਤਾਂ 5 ਮਿੰਟ ਪਹਿਲਾਂ ਹੀ ਜਿਹੜੀ FIR ਹੈ ਉਹਦੀ ਕਾਪੀ ਸਾਨੂੰ ਮਿਲੀ ਹੈਗੀ ਹੈ, ਜਿਸ ਨੂੰ ਅਸੀਂ ਇਨ ਡੈਪਥ ਤਾਂ ਅਜੇ ਸਟੱਡੀ ਨਹੀਂ ਕਰ ਸਕੇ ਹੈਗੇ ਹਾਂ, ਪਰ ਇਹ ਗੱਲ ਤਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਵੇਰ ਵਕਤ ਹੀ ਵਿਜੀਲੈਂਸ ਬਿਊਰੋ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਨੇ, ਕਿਉਂਕਿ ਉਹ ਸਾਰੇ ਆਪਰੇਸ਼ਨ ਦੀ ਤਿਆਰੀ ਪੂਰਾ ਦਿਨ ਕੱਲ੍ਹ ਹੈ ਜਿਹੜੇ ਵਿਜੀਲੈਂਸ ਨੇ ਕੀਤੀ ਹੈ ਔਰ ਸਰਕਾਰ ਨੇ ਵੀ ਕੱਲ੍ਹ ਸਾਰੀ ਡਿਸਕਸ਼ਨ ਦੇ ਵਿੱਚ ਇਹ ਚਰਚਾ ਜਿਹੜੀ ਚੱਲਦੀ ਰਹੀ ਹੈ। ਤੇ ਅੱਜ ਸਵੇਰ ਵਕਤ ਹੀ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 2 ਦਰਜਨ ਥਾਵਾਂ ਤੇ ਛਾਪੇ ਮਾਰੇ ਨੇ ਤੇ Bikram Majithia ਨੂੰ ਜਿਹੜਾ ਉਹਨਾਂ ਦੀ ਅੰਮ੍ਰਿਤਸਰ ਰਿਹਾਇਸ਼ ਹੈ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਵਿਜੀਲੈਂਸ ਨੇ ਅੱਜ ਕੀਤਾ ਹੈ।
ਜੀ।
ਤੇ ਜਿਹੜੀ FIR ਦੀ ਡੇਟ ਹੈ ਉਹ ਵੀ ਅੱਜ ਹੀ FIR ਅੱਜ ਦੀ ਡੇਟ ਦੇ ਵਿੱਚ ਹੋਈ ਹੈ ਔਰ ਵਿਜੀਲੈਂਸ ਬਿਊਰੋ ਦਾ ਜਿਹੜਾ ਥਾਣਾ ਮੋਹਾਲੀ ਹੈ ਉਹਦੇ ਵਿੱਚ FIR ਕਰਨ ਮਗਰੋਂ, ਉਹਨਾਂ ਦੀ ਅਰੈਸਟ ਕਰਨ ਮਗਰੋਂ ਉਹਨਾਂ ਤੋਂ ਇਸ ਵੇਲੇ ਜਿਹੜੀ ਪੁੱਛਗਿੱਛ ਹੈ ਉਹ ਚੱਲ ਰਹੀ ਹੈਗੀ ਹੈ। ਔਰ ਇਹ ਵੀ ਆਪਾਂ ਸਾਰਿਆਂ ਨੇ ਦੇਖਿਆ ਕਿ ਅੱਜ ਇਸ ਟਾਈਮ ਵਿਜੀਲੈਂਸ ਬਿਊਰੋ ਦੀਆਂ ਟੀਮਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਅੰਮ੍ਰਿਤਸਰ ਤੋਂ, ਤੇ ਉਸ ਟਾਈਮ ਵੀ ਕਾਫੀ ਜਿਹੜਾ ਹੰਗਾਮਾ ਹੈ ਉੱਥੇ ਦੇਖਣ ਨੂੰ ਮਿਲਿਆ ਆਪਸ ਦੇ ਵਿੱਚ ਵਿਜੀਲੈਂਸ ਅਧਿਕਾਰੀਆਂ ਦਾ ਔਰ ਮਜੀਠੀਏ ਦਾ, ਉਹਨਾਂ ਦੀ ਵਾਈਫ ਗਨੀਵ ਕੌਰ ਮਜੀਠੀਏ ਦਾ, ਜਿਨ੍ਹਾਂ ਨੇ ਓਬਜੈਕਟ ਕੀਤਾ ਵਿਜੀਲੈਂਸ ਦੀ ਜਿਹੜੀ ਜਿਸ ਤਰ੍ਹਾਂ ਦੇ ਤੌਰ ਤਰੀਕੇ ਸੀ, ਜਿਸ ਤਰ੍ਹਾਂ ਵਿਜੀਲੈਂਸ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਈ, ਉਹਨੂੰ ਪੁਆਇੰਟ ਆਊਟ ਕੀਤਾ ਹੈਗਾ। ਤੇ ਤਰਨਤਾਰਨ ਦੇ ਵਿੱਚ ਵੀ ਹੋਇਆ, ਮਜੀਠੀਆ ਦੇ ਵਿੱਚ ਵੀ, ਮਜੀਠਾ ਹਲਕੇ ਦੇ ਵਿੱਚ, ਸੰਗਰੂਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਇਹਨਾਂ ਸਾਰੀਆਂ ਥਾਵਾਂ ਤੇ, ਈਵਨ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਰਿਹਾਇਸ਼ ਔਰ ਉਹਨਾਂ ਦੇ ਫਲੈਟ ਤੇ ਜਿਹੜੇ ਛਾਪੇ ਮਾਰੇ ਗਏ ਨੇ। ਔਰ ਉੱਥੋਂ ਕੀ ਕੀ ਮਿਲਿਆ ਇਹਦੇ ਬਾਰੇ ਹਜੇ ਵਿਜੀਲੈਂਸ ਦਾ ਕੋਈ ਅਧਿਕਾਰਤ ਹੈ ਜਿਹੜਾ ਉਹ ਬਿਆਨ ਸਾਹਮਣੇ ਨਹੀਂ ਆਇਆ ਹੈਗਾ। ਪਰ ਜਿਹੜਾ ਇਹਨਾਂ ਦੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਨੇ, ਉਹਨਾਂ ਨੇ ਵਿਜੀਲੈਂਸ ਦੇ ਹਵਾਲੇ ਨਾਲ ਇਹ ਗੱਲ ਕਹੀ ਹੈ ਕਿ ਤਕਰੀਬਨ 29 ਦੇ ਕਰੀਬ ਜਿਹੜੇ ਮੋਬਾਈਲ ਫੋਨ ਹੈ ਉਹ ਮਿਲੇ ਨੇ ਤੇ ਕੁਛ ਜਿਹੜੇ ਆਈਪੈਡ ਵੀ ਮਿਲੇ ਨੇ ਤੇ ਕੁਝ ਡਾਇਰੀਆਂ ਦਾ ਵੀ ਉਹਨਾਂ ਨੇ ਹਵਾਲਾ ਦਿੱਤਾ ਹੈਗਾ। ਦੇਖੋ, ਇਹ ਪੰਜਾਬ ਦੇ ਲੋਕ ਤਾਂ ਨਹੀਂ ਕਿਆਸ ਕਰ ਰਹੇ ਸੀਗੇ ਕਿ ਅੱਜ ਇਦਾਂ ਹੋ ਜਾਣਾ ਹੈਗਾ, ਪਰ ਬਿਕਰਮ ਮਜੀਠੀਆ ਨੂੰ ਖੁਦ ਨੂੰ ਇਹ ਪਤਾ ਸੀ। ਉਹ ਬਹੁਤ ਪਹਿਲਾਂ ਵੀ ਇਸ ਤਰ੍ਹਾਂ ਦੀ ਬਿਆਨ ਦੇ ਚੁੱਕੇ ਨੇ ਕਿ ਮੇਰੇ ਖਿਲਾਫ ਹੈ ਜਿਹੜਾ ਵਿਜੀਲੈਂਸ ਹੈ ਉਹ ਕਿਸੇ ਵੇਲੇ ਪਰਚਾ ਦਰਜ ਕਰ ਸਕਦੀ ਹੈਗੀ ਹੈ, ਤਿਆਰੀ ਕੀਤੀ ਜਾ ਰਹੀ ਹੈ। ਜਦੋਂ ਕੋਈ ਵਿਜੀਲੈਂਸ ਚੀਫ ਨੂੰ ਚੇਂਜ ਕੀਤਾ ਜਾਂਦਾ ਸੀ ਤਾਂ ਮਜੀਠੀਆ ਆਪਣੇ ਨਾਲ ਉਸ ਨੂੰ ਜੋੜ ਲੈਂਦਾ ਸੀ ਕਿ ਦਬਾਅ ਪਾਇਆ ਜਾ ਰਿਹਾ ਹੈ। ਚਲੋ, ਇਹ ਇੰਟਰਨਲ ਗੱਲਾਂ ਹੈ, ਪੋਲੀਟੀਕਲ ਗੱਲਾਂ ਜਿਨ੍ਹਾਂ ਦੇ ਵਿੱਚ ਆਪਾਂ ਨਹੀਂ ਜਾਵਾਂਗੇ। ਮਸਲਾ ਇਹ ਕਿ ਫੈਕਟ ਕੀ ਹੈਗਾ, ਹਨਾ, ਇਹ ਦੇਖਣ ਵਾਲੀ ਗੱਲ ਹੈ।
ਜੀ ਬਿਲਕੁਲ,
ਜਿੰਨੀ ਕੁ FIR ਤੇ ਨਜ਼ਰ ਮਾਰੀ ਹੈ, ਉਹਨਾਂ ਨੇ ਇਹ ਕਿਹਾ ਕਿ 2007 ਤੋਂ ਲੈ ਕੇ 12 ਤੱਕ ਜਦੋਂ ਮਜੀਠੀਆ ਕੈਬਨਿਟ ਮੰਤਰੀ ਰਹੇ ਨੇ, ਉਸ ਟਾਈਮ ਉਹਨਾਂ ਦੀ ਇਨਕਮ ਹੈ, ਉਹਨਾਂ ਦੀਆਂ ਕੰਪਨੀਆਂ ਦੀ ਕਿੰਨੀ ਇਨਕਮ ਰਹੀ ਹੈ, ਉਹਨਾਂ ਦੇ ਜਿਹੜੇ ਖਰਚੇ ਨੇ ਉਹ ਕੀ ਰਹੇ ਨੇ। ਤਕਰੀਬਨ ਮੈਨੂੰ ਲੱਗਦਾ ਕਿ 1.5 ਕਰੋੜ ਦਾ ਕਰੀਬ ਜਿਹੜਾ ਇੱਕ ਮੋਟੇ ਤੌਰ ਤੇ ਨਜ਼ਰ ਆਇਆ ਸਾਨੂੰ FIR ਦੇ ਵਿੱਚ, ਉਹ ਫਰਕ ਦਿਖਿਆ ਹੈਗਾ ਕਿ ਤੁਹਾਡੀ ਆਮਦਨ ਇੰਨੀ ਸੀ ਔਰ ਖਰਚਾ ਤੁਹਾਡਾ ਇੰਨਾ ਜ਼ਿਆਦਾ ਹੋਇਆ, ਉਸ ਤੋਂ ਜ਼ਿਆਦਾ। ਇਹ ਵੀ ਆਪਾਂ ਨੂੰ ਪਤਾ ਹੈ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਯੁੱਧ ਚੱਲ ਰਿਹਾ ਹੈਗਾ ਤੇ 2013 ਦੇ ਵਿੱਚ ਜਦੋਂ ਜਗਦੀਸ਼ ਭੋਲਾ, ਜਿਹੜੇ ਅੱਜ ਕੱਲ੍ਹ ਜ਼ਮਾਨਤ ਤੇ ਨੇ, ਉਹਨਾਂ ਦਾ ਇੱਕ ਬਿਆਨ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਨੇ ਦਿੱਤਾ ਸੀ ਬਾਹਰ ਆ ਕੇ, ਜਿਹਦੇ ਵਿੱਚ ਮਜੀਠੀਆ ਦਾ ਨਾਮ ਲਿਆ ਸੀ। ਉਸ ਟਾਈਮ ਤੋਂ ਹੀ ਇਹ ਜਿਹੜੇ ਮਜੀਠੀਆ ਹੈ ਉਹ ਚਰਚਾ 'ਚ ਹੈਗਾ ਕਾਫੀ, ਹੈ ਨਾ।
ਬਿਲਕੁਲ।
ਉਸ ਤੋਂ ਹੀ ਡਰੱਗਸ ਦੇ ਨਾਲ ਇਹਨਾਂ ਦਾ ਨਾਮ ਹੈ ਜਿਹੜਾ ਜੋੜਿਆ ਜਾਂਦਾ ਹੈਗਾ। ਤੇ ਕਾਂਗਰਸ ਦੀ ਸਰਕਾਰ ਵੀ ਰਹੀ, ਉਸ ਤੋਂ ਪਹਿਲਾਂ ਈਡੀ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ, ਇੱਕ ਵਾਰ ਯਾਦ ਹੋਊ ਤੁਹਾਨੂੰ, ਈਡੀ ਨੇ ਵੀ ਇਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਸੀਗਾ, ਪਰ ਉਸ ਤੋਂ ਵੀ ਗੱਲ ਹੈ ਜਿਹੜੀ ਡਰੱਗ ਦੇ ਇਸ਼ੂ ਤੇ ਨਹੀਂ ਗਈ ਸੀ।
ਜੀ ਬਿਲਕੁਲ।
ਔਰ ਪੰਜਾਬ ਦੇ ਵਿੱਚ ਇਸ ਵੇਲੇ ਡਰੱਗ ਦਾ ਇਸ਼ੂ ਪਿਛਲੇ ਦੋ ਸਰਕਾਰਾਂ ਤੋਂ ਦੇਖ ਰਹੇ ਹਾਂ ਕਿ ਬੜਾ ਸਿਆਸੀ ਤੌਰ ਤੇ ਭਖਦਾ, ਹਰ ਚਾਹੇ ਚੋਣ ਛੋਟੀ ਹੋਵੇ ਚਾਹੇ ਵੱਡੀ ਹੋਵੇ। ਸੋ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਵੀ ਕੋਈ ਬਹੁਤੀ ਨਹੀਂ ਹੋਈ ਸੀ। ਉਸ ਤੋਂ ਬਾਅਦ ਜਦੋਂ ਚੰਨੀ ਮੁੱਖ ਮੰਤਰੀ ਬਣੇ ਨੇ, ਚਰਨਜੀਤ ਚੰਨੀ, ਤਾਂ ਉਹਨਾਂ ਨੇ ਦਸੰਬਰ 2021 ਦੇ ਵਿੱਚ ਇੱਕ FIR ਹੈ ਜਿਹੜੀ 2 ਨੰਬਰ ਮੋਹਾਲੀ ਦੇ ਵਿੱਚ ਸਟੇਟ ਕ੍ਰਾਈਮ ਬਿਊਰੋ ਦਾ ਜਿਹੜਾ ਥਾਣਾ ਹੈ ਉਹ ਕੀਤੀ ਸੀ। ਉਹਦੇ ਵਿੱਚ ਤਕਰੀਬਨ 6 ਮਹੀਨੇ ਮਜੀਠੀਆ ਜਿਹੜੇ ਉਹ ਜੇਲ੍ਹ ਦੇ ਵਿੱਚ ਵੀ ਰਹੇ ਤੇ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਜ਼ਮਾਨਤ ਹੈ ਜਿਹੜੀ ਮਿਲੀ ਹੋਈ ਸੀ।
ਜੀ।
ਹੁਣ ਜਿਹੜੇ ਸਾਡੇ ਸਰੋਤ ਨੇ ਜਾਂ ਸਾਡੇ ਸੋਰਸਸ ਨੇ, ਉਹਨਾਂ ਦੇ ਮੁਤਾਬਕ ਇਹ ਹੈਗਾ ਕਿ ਉਸ ਟਾਈਮ ਤੋਂ ਹੀ ਤਿਆਰੀ ਤਕਰੀਬਨ, ਜਦੋਂ ਇਹ ਨਵੀਂ ਸਰਕਾਰ ਬਣੀ, ਤਕਰੀਬਨ 1 ਸਾਲ ਤੋਂ ਇਹ ਤਿਆਰੀ ਚੱਲ ਰਹੀ ਸੀ ਕਿ ਇਹਨਾਂ ਦਾ ਜਿਹੜਾ ਇਨਕਮ ਦਾ ਬਿਊਰੋ ਹੈ, ਸਰੋਤਾਂ ਤੋਂ ਵੱਧ ਕਿੰਨੀ ਕਮਾਈ ਹੈ ਜਿਹੜੀ ਕੀਤੀ ਹੈਗੀ ਹੈ, ਉਹ ਪੂਰੀ ਚੱਲ ਰਹੀ ਸੀਗੀ। ਇਹ 1 ਸਾਲ ਤੋਂ ਇਹ ਪੀਰੀਅਡ ਚੱਲ ਰਿਹਾ ਸੀ। ਤੁਹਾਨੂੰ ਯਾਦ ਹੋਊ ਕਿ ਈਡੀ ਨੇ ਤਕਰੀਬਨ ਸਾਲ ਕੁ ਪਹਿਲਾਂ ਦੀ ਗੱਲ ਹੈਗੀ ਹੈ ਕਿ ਉਦੋਂ ਵਿਜੀਲੈਂਸ ਬਿਊਰੋ ਨੂੰ ਇੱਕ ਪੱਤਰ ਵੀ ਲਿਖਿਆ ਸੀ ਕਿ ਸਾਨੂੰ ਤੁਸੀਂ ਜੇ ਕੋਈ ਜਾਂਚ ਕੀਤੀ ਹੈ ਇਹਨਾਂ ਦੀ, ਤਾਂ ਸਾਨੂੰ 2006-7 ਤੋਂ ਲੈ ਕੇ 18-19 ਤੱਕ ਦਾ ਤਕਰੀਬਨ 13 ਸਾਲਾਂ ਦਾ ਇਹਨਾਂ ਦਾ ਬਿਊਰੋ ਹੈ ਜਿਹੜਾ ਵਿੱਤੀ ਲੈਣ ਦੇਣ ਕਿੱਥੇ ਕਿੱਥੇ ਹੋਇਆ, ਕਿਵੇਂ ਕਿਵੇਂ ਹੋਇਆ, ਕਿਉਂਕਿ ਉਦੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਬਣੀਆਂ ਸੀ। NDPS ਦਾ ਜਿਹੜਾ ਕੇਸ ਚੰਨੀ ਨੇ ਦਰਜ ਕੀਤਾ ਸੀ ਉਸ ਟਾਈਮ, ਉਹਦੇ ਵਿੱਚ ਬਾਅਦ ਚ ਇਨਵੈਸਟੀਗੇਸ਼ਨ ਚੱਲਦੀ ਰਹੀ, ਹਨਾ, ਉਹਦੇ ਵਿੱਚ ਵੀ ਕੀ ਕੀ ਸਾਹਮਣੇ ਆਇਆ ਹੈ।
ਬਿਲਕੁਲ।
ਤੇ ਈਡੀ ਨੇ ਸਿਰਫ ਇਹਦਾ ਪੋਰਸ਼ਨ ਟੱਚ ਕੀਤਾ ਸੀਗਾ ਕਿ 7-8 ਤੋਂ ਲੈ ਕੇ 18-19 ਤੱਕ ਦਾ, ਕਿ ਇਹਨਾਂ ਵਰਿਆਂ ਦੇ ਵਿੱਚ ਵਿੱਤੀ ਲੈਣ ਦੇਣ ਹੋਇਆ, ਉਹਦਾ ਸਾਨੂੰ ਪੂਰਾ ਖਾਕਾ ਤਿਆਰ ਕਰਕੇ ਦਿੱਤਾ ਜਾਵੇ। ਪਤਾ ਲੱਗਿਆ ਕਿ ਉਸ ਟਾਈਮ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੇ ਉਹਨਾਂ ਨੂੰ ਦਿੱਤਾ ਵੀ ਸੀਗੀ, ਈਡੀ ਨੂੰ ਦਿੱਤਾ ਸੀਗਾ। ਤੇ ਜਦੋਂ ਸਾਨੂੰ ਉਹਦੇ ਵਿੱਚੋਂ ਥੋੜ੍ਹੀ ਬਹੁਤੀ ਅਸੀਂ ਜਿਹੜੀ ਭਿਣਕ ਕੱਢਣ ਦੀ ਕੋਸ਼ਿਸ਼ ਕੀਤੀ ਹੈ ਉਸ ਜਾਂਚ ਦੇ ਵਿੱਚ, ਹੁਣ ਵਿਜੀਲੈਂਸ ਦੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜਾਂ ਅੱਗੇ ਕੀ ਕੀ ਇਹਨਾਂ ਕੋਲੇ ਹੱਥ ਪੱਲੇ ਹੈ ਲੀਗਲੀ, ਉਹ ਤਾਂ FIR ਨੂੰ ਇਨ ਡੈਪਥ ਜਦੋਂ ਆਪਾਂ ਸਟੱਡੀ ਕਰਾਂਗੇ ਉਦੋਂ ਪਤਾ ਲੱਗੇਗਾ। ਪਰ ਉਦੋਂ ਪਤਾ ਲੱਗਿਆ ਕਿ 2 ਸਾਲ ਜਦੋਂ ਸਰਕਾਰ ਨਵੀਂ ਨਵੀਂ ਬਣੀ ਸੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ, 7-8 ਤੇ 8-9 ਦੇ ਵਿੱਚ, 2 ਸਾਲਾਂ ਦੇ ਵਿੱਚ ਕੁਝ ਐਂਟਰੀਆਂ ਜਿਹੜੀਆਂ ਨਗਦੀ ਦੀਆਂ ਨੇ ਉਹ 100-100 ਕਰੋੜ ਤੋਂ ਵੱਧ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਹਦੀ ਅਧਿਕਾਰਤ ਪੁਸ਼ਟੀ ਕੋਈ ਵੀ ਹਜੇ ਨਹੀਂ ਕਰ ਰਿਹਾ ਹੈਗਾ, ਪਰ ਉਹ ਡਾਊਟਫੁੱਲ ਕਿਹਾ ਜਾ ਰਿਹਾ। ਹੁਣ ਜਿਵੇਂ ਅਸੀਂ ਵੀ ਟੇਬਲ ਦੇਖਿਆ FIR ਦੇ ਵਿੱਚ ਬਣੇ ਹੋਏ ਕਿ ਇਹ ਮਜੀਠੀਆ ਪਰਿਵਾਰ ਦੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਕੰਪਨੀਆਂ ਤੋਂ ਇੰਨੀ ਇਨਕਮ ਹੋਈ, ਇੰਨਾ ਲੈਣ ਦੇਣ ਹੋਇਆ। ਉਹ ਸਿਰਫ 2 ਕੁ ਵਰਿਆਂ ਦਾ ਮਸਲਾ ਹੈਗਾ ਜਿਹਦੇ ਵਿੱਚ ਇਦਾਂ ਦੀ ਹੈਗੀ ਹੈ। ਉਹ ਚਰਚਾ ਤਾਂ ਇਹ ਵੀ ਮਾਰਕੀਟ ਦੇ ਵਿੱਚ ਚੱਲ ਰਹੀ ਹੈਗੀ ਹੈ, ਜਿਹੜੀ ਪੋਲੀਟੀਕਲ ਮਾਰਕੀਟ ਹੈਗੀ ਹੈ ਉਹਦੇ ਵਿੱਚ ਚੱਲ ਰਹੀ ਹੈ ਕਿ ਜਗਦੀਸ਼ ਭੋਲੇ ਨੇ ਵੀ ਕੁਝ ਕਲੂ ਹੈ ਜਿਹੜੇ ਹੁਣ ਦਿੱਤੇ, ਕਿਉਂਕਿ ਜਗਦੀਸ਼ ਭੋਲਾ ਵੀ ਅੱਜ ਕੱਲ੍ਹ ਜ਼ਮਾਨਤ ਤੇ ਜਿਹੜਾ ਬਾਹਰ ਆਇਆ ਹੋਇਆ।
ਬਿਲਕੁਲ।
ਸੋ ਇਸ ਤਰ੍ਹਾਂ ਦਾ ਓਵਰਆਲ ਸਾਨੂੰ ਜਿੰਨੀ ਕਨਫਰਮੇਸ਼ਨ ਅਸੀਂ ਗੈਦਰ ਕਰ ਸਕੇ ਥੋੜ੍ਹੇ ਟਾਈਮ ਦੇ ਵਿੱਚ ਉਹ ਮਿਲੀ ਹੈਗੀ ਹੈ। ਮੇਨ ਬੇਸ ਹੈ ਜਿਹੜਾ ਉਹਨਾਂ ਦੇ ਕੰਪਨੀਆਂ ਦੇ ਜਿਹੜੀ ਨਗਦ ਇਨ ਕੈਸ਼ ਹੈ ਜਿਹੜਾ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਉਹਨੂੰ ਕੁਝ ਇਵੈਲੂਏਟ ਕੀਤਾ ਗਿਆ।
ਜੀ
ਤੇ ਇਹ ਇਸੇ ਮਹੀਨੇ ਦੇ ਵਿੱਚ ਹੀ ਜਿਹੜੀ ਇਨਵੈਸਟੀਗੇਸ਼ਨ ਟੀਮ ਸੀ ਨਾ NDPS act ਦੇ ਨੂੰ ਲੈ ਕੇ, ਉਹਨਾਂ ਨੇ ਵਿਜੀਲੈਂਸ ਨੂੰ ਪੱਤਰ ਹੈ ਜਿਹੜਾ ਅੱਗੇ ਲਿਖਿਆ ਹੈਗਾ, ਉਹਦੇ ਆਧਾਰ ਤੇ ਇਹ ਸਾਰੀ ਜਾਂਚ ਹੋਈ ਹੈ।
ਜੀ ਜੀ,
ਹੁਣ ਦੇਖਦੇ ਹਾਂ ਇਹਦਾ ਅੱਗੇ ਕੀ ਨਿਬੜਦਾ ਹੈਗਾ।
ਚਰਨਜੀਤ ਜੀ, ਜੇ ਇਹ ਕਾਰਵਾਈ ਤੇ ਨਜ਼ਰ ਮਾਰੀਏ, ਭਾਵੇਂ ਕਿ ਤੁਸੀਂ ਦੱਸਿਆ ਵੀ ਵਿਜੀਲੈਂਸ ਬਿਊਰੋ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਤਿਆਰੀ ਕੀਤੀ ਜਾ ਰਹੀ ਸੀ, ਪਰ ਜਦੋਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਨਤੀਜੇ ਆਉਂਦੇ ਨੇ ਉਸ ਤੋਂ 2 ਦਿਨ ਬਾਅਦ ਇਹ ਕਾਰਵਾਈ ਕੀਤੀ ਜਾਂਦੀ ਹੈ, 23 ਨੂੰ ਨਤੀਜੇ ਆਏ ਨੇ, ਤਾਂ ਫਿਰ ਇਸ ਨੂੰ ਜੇਕਰ ਪੰਜਾਬ ਦੀ ਸਿਆਸਤ ਨਾਲ ਜਾਂ ਇਸ ਦੇ ਸਿਆਸੀ ਮਾਇਨਿਆਂ ਤੇ ਗੱਲ ਕਰੀਏ, ਉਹਨਾਂ ਨੂੰ ਕਿਵੇਂ ਦੇਖੋਗੇ ਤੁਸੀਂ?
ਦੇਖੋ, ਇਹ ਬੜੀ ਗੱਲ ਅਹਿਮ ਹੈਗੀ ਪੋਲੀਟੀਕਲ ਐਂਗਲ ਤੋਂ ਆਪਾਂ ਦੇਖਣਾ ਹੋਵੇ ਤਾਂ ਇਹਨੂੰ, ਕਿਉਂਕਿ 2 ਦਿਨ ਪਹਿਲਾਂ ਹੀ ਚੋਣਾਂ ਦੇ ਨਤੀਜੇ ਆਏ ਨੇ ਤੇ 2 ਦਿਨ ਬਾਅਦ ਹੀ, ਕਿਉਂਕਿ ਹਜੇ ਤਾਂ ਜਿੱਤ ਦੇ ਜਸ਼ਨ ਹੈ ਉਹ ਹਜੇ ਚੱਲ ਰਹੇ ਨੇ। ਕੱਲ੍ਹ ਅੱਜ ਉੱਥੇ ਜਸ਼ਨ ਮਨਾਏ ਜਾ ਰਹੇ ਹੈ, ਕੱਲ੍ਹ ਉੱਥੇ ਮੁੱਖ ਮੰਤਰੀ ਨੇ ਲੁਧਿਆਣੇ ਦੇ ਵਿੱਚ ਰੋਡ ਸ਼ੋਅ ਕੀਤਾ, ਕਿਉਂਕਿ ਜਸ਼ਨ ਇਹਨਾਂ ਲੰਬੇ ਖਿੱਚਣੇ ਸੀ, ਕਿਉਂਕਿ ਕੌਮੀ ਪੱਧਰ ਤੇ ਇੱਕ ਸੁਨੇਹਾ ਵੀ ਪਾਰਟੀ ਦੇਣਾ ਚਾਹੁੰਦੀ ਹੈ, ਕਿਉਂਕਿ ਦਿੱਲੀ ਹਾਰ ਤੋਂ ਬਾਅਦ ਇਹ ਇੱਕ ਤਰ੍ਹਾਂ ਦੀਆਂ ਪਹਿਲੀਆਂ ਜਿੱਤਾਂ ਦੇ ਵਿੱਚ ਆਉਂਦੀ ਹੈਗੀ ਹੈ, ਤਾਂ ਕਿ ਇੱਕ ਪੂਰੇ ਮੁਲਕ ਨੂੰ ਦਿਖਾਇਆ ਜਾ ਸਕੇ ਕਿ ਅਸੀਂ ਨਹੀਂ ਹਾਰੇ, ਅਸੀਂ ਮੁੜ ਫਾਰਮ ਦੇ ਵਿੱਚ ਹੈ ਜਿਹੜੇ ਉਹ ਆ ਰਹੇ ਹੈਗੇ ਆ।
ਦਿੱਲੀ 'ਚ ਤਾਂ ਅੱਜ ਮਨਾਇਆ ਜਾ ਰਿਹਾ, ਬਲਕਿ ਬਿਲਕੁਲ। ਜੀ।
ਪਰ ਮੈਨੂੰ ਦੋ ਐਂਗਲਾਂ ਤੋਂ ਆਪਾਂ ਇਸ ਨੂੰ ਦੇਖ ਸਕਦੇ ਹਾਂ ਆਤਿਸ਼। ਪਹਿਲਾ ਐਂਗਲ ਹੈ ਸਰਕਾਰ ਵਾਲਾ। ਸਰਕਾਰ ਨੇ ਕਿਉਂ ਕੀਤਾ ਇਹ? ਸਰਕਾਰ ਦਾ ਇਹ ਹੈ ਕਿ ਨਸ਼ਿਆਂ ਦੇ ਖਿਲਾਫ ਹੈ ਜਿਹੜਾ ਯੁੱਧ ਪਿਛਲੇ ਚੱਲ ਰਿਹਾ 3-4 ਮਹੀਨਿਆਂ ਤੋਂ ਲਗਾਤਾਰ, ਹਨਾ, ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਅਸੀਂ ਸਖਤ ਹਾਂ, ਬੁਲਡੋਜ਼ਰ ਚਲਾਇਆ ਜਾ ਰਿਹਾ ਲੋਕਾਂ ਦੇ ਘਰਾਂ ਤੇ।
ਜੀ
ਸੋ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੀ ਸੀ। ਇੱਕ ਸੁਨੇਹਾ ਤਾਂ ਦਿੱਤਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਨੂੰ ਲੈ ਕੇ ਸਖਤ ਹਾਂ, ਪਰ ਇਨ ਬਿਟਵੀਨ ਜਿਹੜਾ ਵਿਰੋਧੀ ਧਿਰ ਨੇ ਜਾਂ ਆਮ ਲੋਕਾਂ ਨੇ ਪੁਆਇੰਟ ਆਊਟ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਨਸ਼ੇੜੀਆਂ ਨੂੰ ਫੜ ਫੜ ਅੰਦਰ ਦੇਈ ਜਾਂਦੇ ਹੋ, ਜਾਂ ਛੋਟੇ ਲੋਕਾਂ ਨੂੰ ਫੜ ਰਹੇ ਹੋ, ਵੱਡਿਆਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਸੋ ਇਹ ਮਜੀਠੀਏ ਵਾਲਾ ਕੇਸ, ਚਾਹੇ ਇਹ ਵਿਜੀਲੈਂਸ ਨਾਲ ਜੁੜਿਆ ਹੋਇਆ ਕੇਸ ਹੈ ਕਿ ਸਰੋਤਾਂ ਤੋਂ ਵੱਧ ਆਮਦਨ ਦੀ ਗੱਲ ਕੀਤੀ ਹੈਗੀ ਹੈ, ਪਰ ਇਹਨੂੰ ਡਰੱਗਸ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ।
ਜੀ
ਉਹ ਇਸ ਨੂੰ ਇਸ ਤਰ੍ਹਾਂ ਫਲੈਸ਼ ਕਰ ਰਹੇ ਨੇ ਜਿਸ ਤਰ੍ਹਾਂ ਜੋ ਇਹਨਾਂ ਦੇ ਮੰਤਰੀਆਂ ਨੇ ਪੀਸੀ ਵੀ ਕੀਤੀਆਂ ਹੈਗੀਆਂ ਨੇ, ਕਟਾਰੂ ਚੱਕ ਨੇ ਕੀਤੀ ਹੈ, ਕੁਲਦੀਪ ਧਾਲੀਵਾਲ ਨੇ ਕੀਤੀ ਹੈ, ਅਮਨ ਅਰੋੜਾ ਨੇ ਵੀ ਕੀਤੀ, ਈਵਨ ਕੇਜਰੀਵਾਲ ਨੇ ਵੀ ਅੱਜ ਕਿਹਾ ਕਿ ਨਸ਼ਿਆਂ ਦੇ ਧੰਦੇ ਦੇ ਵਿੱਚ ਕੋਈ ਵੀ ਵੱਡਾ ਹੈ ਚਾਹੇ ਛੋਟਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਕਰਾਂਗੇ।
ਬਿਲਕੁਲ।
ਉਹਨਾਂ ਨੇ ਚਾਹੇ ਮਜੀਠੀਆ ਦਾ ਨਾਂ ਨਹੀਂ ਲਿਆ, ਪਰ ਉਹਦਾ ਮੀਨਿੰਗ ਸੀ ਕਿ ਅਸੀਂ ਜਿਹੜਾ ਵੱਡਾ ਮਗਰਮੱਛ ਹੈ, ਜਿਵੇਂ ਕਟਾਰੂ ਚੱਕ ਨੇ ਆਪਦੇ ਪੀਸੀ 'ਚ ਕਿਹਾ ਕਿ ਵੱਡਾ ਮਗਰਮੱਛ ਹੈ, ਉਹਨੂੰ ਹੱਥ ਪਾਇਆ ਹੈਗਾ। ਸੋ ਮੋਟਿਵ ਇਹ ਅਰੈਸਟ ਦਾ ਇਹੀ ਲੱਗਦਾ ਮੈਨੂੰ ਕਿ ਇੱਕ ਦਿਖਾਉਣਾ ਸੀ ਸਟੇਟ ਨੂੰ ਕਿ ਅਸੀਂ ਸਿਰਫ ਛੋਟੇ ਲੋਕਾਂ ਨੂੰ ਨਹੀਂ ਹੱਥ ਪਾ ਰਹੇ, ਅਸੀਂ ਵੱਡਿਆਂ ਨੂੰ ਵੀ ਹੱਥ ਪਾ ਰਹੇ ਹਾਂ।
ਜੀ।
ਇਹ ਤਾਂ ਮੀਨਿੰਗ ਸੀ ਇਹਨਾਂ ਦਾ ਗਵਰਨਮੈਂਟ ਵਾਲੀ ਤਰਫ ਤੋਂ। ਔਰ ਆਪੋਜੀਸ਼ਨ ਹੈ ਜਿਹੜੀ, ਉਹ ਕਹਿ ਰਹੀ ਹੈ ਕਿ ਜੀ ਇਹ ਬਦਲਾਖੋਰੀ ਦਾ ਇਸ਼ੂ ਹੈ। ਉਹਦਾ ਜਵਾਬ ਅਮਨ ਅਰੋੜਾ ਨੇ ਦਿੱਤਾ ਹੈ, ਜਿਹੜਾ ਇਹਨਾਂ ਦੇ ਪੰਜਾਬ ਦੇ ਪ੍ਰਧਾਨ ਹੈ। ਉਹ ਕਹਿੰਦੇ ਕਿ ਜੀ ਨਹੀਂ, ਬਦਲਾਖੋਰੀ ਨਹੀਂ, ਅਸੀਂ ਐਜ਼ ਪਰ ਲਾ ਹੈ ਜਿਹੜਾ ਇਹ ਕਾਰਵਾਈ ਕੀਤੀ ਹੈਗੀ ਹੈ। ਪਰ ਇੱਕ ਮੈਨੂੰ ਲੱਗਦਾ ਇਹ ਪਾਰਟੀ ਖਤਾ ਖਾ ਗਈ ਹੈਗੀ ਹੈ। ਹੁਣ ਜਿੱਤ ਦਾ ਜਸ਼ਨ ਹੈ, ਦੇਖੋ ਜੇ ਤਾਂ ਪਾਰਟੀ ਦੀ ਹੋਈ ਹੁੰਦੀ ਉੱਥੇ ਹਾਰ, ਫਿਰ ਤਾਂ ਉਹ ਹਾਰ ਤੋਂ ਲੋਕਾਂ ਦਾ ਧਿਆਨ ਡਾਈਵਰਟ ਕਰਨ ਦੇ ਲਈ ਇਸ ਇਸ਼ੂ ਨੂੰ ਕੱਢਿਆ ਜਾ ਸਕਦਾ ਸੀ ਫੌਰੀ।
ਜੀ, ਜੀ
ਹੁਣ ਉੱਥੇ ਪਾਰਟੀ ਹੈਗੀ ਜਿੱਤੀ, ਹੁਣ ਤੁਸੀਂ ਇੱਕ ਚੰਗੇ ਮੂਡ ਦੇ ਵਿੱਚ ਹੈਗੇ ਹੋ, ਤਾਂ ਤੁਹਾਨੂੰ ਕੀ ਲੋੜ ਪਈ, ਤੁਸੀਂ ਉਸ ਜਸ਼ਨ ਨੂੰ ਇਹਨਾਂ ਵਿਕਟਰੀ ਨੂੰ ਖਿੱਚਿਆ ਜਾ ਸਕਦਾ ਸੀਗਾ।
ਜੀ।
ਪਰ ਇਹਦੇ ਨਾਲ ਫਾਇਦਾ ਕੀ ਹੋਇਆ ਕਿ ਜਿਹੜੀ ਆਪੋਜੀਸ਼ਨ ਹੈ, ਕਿ ਜਿਨ੍ਹਾਂ ਨੂੰ ਬੁਰੀ ਤਰ੍ਹਾਂ ਲੁਧਿਆਣਾ ਪੱਛਮੀ ਦੇ ਵਿੱਚ ਹਾਰ ਦੀ ਮੂੰਹ ਦੇਖਣਾ ਪਿਆ ਹੈਗਾ, ਉਹਨਾਂ ਦੀ ਜਿਹੜੀ ਚਿਹਰਿਆਂ ਤੇ ਨਮੋਸ਼ੀ ਸੀ ਉਹ ਉਹਨੂੰ ਡਾਈਵਰਟ ਕਰ ਲੈਣਗੇ।
ਜੀ, ਜੀ।
ਉਹ ਇੱਕ ਅਪਰਚੂਨਿਟੀ ਹੈ ਜਿਹੜੀ ਉਹਨਾਂ ਨੂੰ, ਵਿਰੋਧੀਆਂ ਨੂੰ ਇਸ ਇਸ਼ੂ ਦੇ ਨਾਲ ਮਿਲ ਗਈ ਹੈ ਕਿ ਜਿਹੜਾ ਹਾਰ ਦਾ ਠੀਕਰਾ ਉਹਨਾਂ ਤੇ ਆਪਸ 'ਚ ਭੰਨਿਆ ਜਾ ਰਿਹਾ ਸੀ, ਲੋਕਾਂ ਦੇ ਚੇਤਿਆਂ 'ਚ ਸੀ ਕਿ ਕਾਂਗਰਸ ਦੀ ਹਾਰ ਦੇ ਆਹ ਕਾਰਨ ਹੈ, ਭਾਜਪਾ ਨੂੰ ਇੰਨੀ ਵੋਟ ਪਈ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਜ਼ਮਾਨਤ ਜ਼ਬਤ ਕਰਾ ਗਿਆ ਹੈਗਾ।
ਜੀ ਜੀ।
ਤਾਂ ਉਹਨਾਂ ਆਪੋਜੀਸ਼ਨ ਪਾਰਟੀਆਂ ਨੂੰ ਇੱਕ ਆਤਿਸ਼ ਹੁਣ ਇੱਕ ਮੌਕਾ ਹੱਥ ਲੱਗ ਗਿਆ ਕਿ ਉਹ ਆਪਣੀ ਜਿਹੜੀ ਹਾਰ ਦੀ ਨਮੋਸ਼ੀ ਹੈ ਉਹਨੂੰ ਲੁਕੋ ਸਕਣਗੇ ਇਹਦੇ ਪਿੱਛੇ।
ਜੀ।
ਦੂਸਰਾ ਇਹ ਲੱਗਿਆ ਕਿ ਜਿਸ ਤਰ੍ਹਾਂ ਚਰਚਾ ਵੀ ਚੱਲਦੀ ਹੈ ਕਿ ਐਮਰਜੈਂਸੀ ਦੀ ਜਿਹੜੀ 50ਵੀਂ ਵਰ੍ਹੇਗੰਢ ਹੈ ਉਹ ਵੀ ਅੱਜ ਹੀ ਦਿਨ ਹੈਗਾ।
ਜੀ।
ਸੋ ਪੋਲੀਟੀਕਲ ਪਾਰਟੀਆਂ ਇਸ ਨੂੰ ਵੀ ਕਿਸੇ ਨਾ ਤਰੀਕੇ ਨਾਲ ਜਿਹੜੀਆਂ ਆਪੋਜੀਸ਼ਨ ਵਾਲੀਆਂ ਨੇ ਉਹ ਜੋੜ ਸਕਦੀਆਂ ਨੇ।
ਜੀ।
ਦੂਸਰਾ ਇੱਕ ਇਹ ਵੀ ਹੋਇਆ ਇਹਦੇ ਵਿੱਚ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਭਾਜਪਾ ਹੈਗੇ, ਉਹਨਾਂ ਨੂੰ ਇੱਕ ਇਕੱਠਾ ਹੋਣ ਦਾ ਮੌਕਾ ਦੇ ਦਿੱਤਾ ਹੈਗਾ।
ਜੀ।
ਹੁਣ ਪ੍ਰਤਾਪ ਬਾਜਵੇ ਦਾ ਮੈਂ ਬਿਆਨ ਦੇਖ ਰਿਹਾ ਸੀਗਾ, ਚਾਹੇ ਇਹ ਠੀਕ ਹੈ ਕਿ ਡਰੱਗ ਵਾਲੇ ਇਸ਼ੂ ਤੇ ਇਹ ਲੋਕ ਪੰਜਾਬ ਦੇ ਵਿੱਚ ਬੋਲਣਾ, ਉਹਦੀ ਹਮਾਇਤ ਕਰਨੀ ਸੌਖੀ ਨਹੀਂ ਹੈਗੀ ਹੈ, ਪਰ ਉਹਨਾਂ ਨੇ ਵਿਜੀਲੈਂਸ ਦੇ ਤੌਰ ਤਰੀਕਿਆਂ ਤੇ ਮੌਕਿਆਂ ਤੇ ਉਹਨੂੰ ਜ਼ਰੂਰ ਪ੍ਰਤਾਪ ਬਾਜਵਾ ਨੇ ਹਾਈਲਾਈਟ ਕੀਤਾ। ਈਵਨ ਸੁਖਪਾਲ ਖਹਿਰਾ ਨੇ ਵੀ ਕਿਹਾ ਕਿ ਜੇ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ ਇਸ ਮਸਲੇ ਤੇ ਤਾਂ ਅਸੀਂ ਆਵਾਂਗੇ ਉਹਦੇ ਵਿੱਚ।
ਬਿਲਕੁਲ।
ਤਾਂ ਉਹਨਾਂ ਵਿਰੋਧੀਆਂ ਨੂੰ ਇੱਕ ਮੌਕਾ ਮਿਲ ਗਿਆ ਹੈਗਾ।
ਜੀ।
ਪਰ ਆਤਿਸ਼, ਮੈਂ ਇਹ ਦੇਖਦਾ ਕਿ ਇਹ ਪਾਰਟੀ ਇੱਕ ਅਲੱਗ ਕਿਸਮ ਦੀ ਹੈ। ਖਾਸ ਕਰਕੇ ਜਿਹੜੇ ਚੇਤਨ ਹਲਕੇ ਨੇ, ਉਹ ਇਹ ਗੱਲ ਨੂੰ ਮਹਿਸੂਸ ਕਰਦੇ ਹੈਗੇ ਨੇ ਕਿ ਇਹਨਾਂ ਦਾ ਜਿਹੜਾ ਤੌਰ ਤਰੀਕਾ ਹੈ, ਇਹਨਾਂ ਦਾ ਕੰਮ ਕਰਨ ਦਾ, ਸਰਕਾਰ ਦਾ ਜਾਂ ਪਾਰਟੀ ਦਾ, ਉਹ ਬੜੀ ਅਲੱਗ ਕਿਸਮ ਦਾ ਹੈਗਾ।
ਜੀ।
ਹੋ ਸਕਦਾ ਕਿ ਅੱਜ ਮਾਰਨਿੰਗ ਕੋਈ ਆਦਮੀ ਇਹਨਾਂ ਦੀਆਂ ਅੱਖਾਂ ਦਾ ਤਾਰਾ ਹੋਵੇ ਤੇ ਦੁਪਹਿਰ ਵਕਤ ਹੋ ਸਕਦਾ ਉਹਨਾਂ ਦੀਆਂ ਅੱਖਾਂ 'ਚ ਰੜਕ ਰਿਹਾ ਹੋਵੇ, ਹਨਾ।
ਰੜਕਣ, ਬਿਲਕੁਲ।
ਇਸ ਕਿਸਮ ਦਾ ਇਹਨਾਂ ਦਾ ਕੋਈ ਮਤਲਬ ਕੀਤਾ ਨਹੀਂ ਜਾ ਸਕਦਾ ਭਰੋਸਾ ਕਿ ਕਦੋਂ ਕੀ ਹੋ ਜਾਵੇ, ਕੀ ਵਾਪਰ ਜਾਵੇ, ਕੁਝ ਨਹੀਂ ਪਤਾ ਲੱਗ ਜਾ। ਅੱਜ ਕੋਈ ਪਹਿਲੀ ਕਤਾਰ 'ਚ ਹੋ ਸਕਦਾ, ਕੱਲ੍ਹ ਨੂੰ ਪਿਛਲੀ ਕਤਾਰ 'ਚ ਖੜਾ ਹੋਵੇ। ਸੋ ਪਹਿਲਾਂ ਵੀ ਜਿਹੜੇ ਇਹਨਾਂ ਦੇ ਬੰਦੇ ਜਿਹੜੇ ਫੜੇ ਨੇ ਜਿੰਨੇ ਵੀ, ਚਾਹੇ ਉਹ ਵਿਜੀਲੈਂਸ ਨੇ ਚਾਹੇ ਪੰਜਾਬ ਪੁਲਿਸ ਨੇ, ਹੁੰਦਾ ਤਾਂ ਇਹ ਹੈ ਕਿ ਨਾਰਮਲੀ ਕੋਈ ਵਿਜੀਲੈਂਸ ਕਸਟਡੀ ਜਾਵੇ, ਪੰਜਾਬ ਪੁਲਿਸ ਦੀ ਕਸਟਡੀ ਜਾਵੇ, ਜੇਲ੍ਹ ਜਾਵੇ, ਉਹਨਾਂ ਦੇ ਮਨ ਦੇ ਵਿੱਚ ਇੱਕ ਖੌਫ ਪੈਦਾ ਹੋ ਜਾਂਦਾ ਹੈ, ਪਰ ਹੁੰਦਾ ਉਲਟ ਹੈ। ਪਰ ਮੈਨੂੰ ਤਾਂ ਕਈ ਵਾਰੀ ਆਪਾਂ ਹਾਸੇ 'ਚ ਕਹਿ ਸਕਦੇ ਹਾਂ ਇਹ ਗੱਲ ਕਿ ਪਤਾ ਨਹੀਂ ਪੰਜਾਬ ਪੁਲਿਸ ਕਸਟਡੀ ਦੇ ਵਿੱਚ ਕਿੰਨਾ ਕੁ ਲਾਡ ਪਿਆਰ ਕਰਦੀ ਹੈ ਕਿ ਉਹ ਆ ਕੇ ਬਾਹਰ ਉਹੀ ਬੰਦੇ ਸ਼ੇਰ ਬਣ ਜਾਂਦੇ ਨੇ, ਉਹਨਾਂ ਦੇ ਤੌਰ ਤਰੀਕੇ ਬਦਲ ਜਾਂਦੇ ਨੇ।
ਜੀ, ਬਿਲਕੁਲ। ਜੀ
ਜੇ ਸਰਕਾਰ ਦੇ ਖਿਲਾਫ ਪਹਿਲਾਂ ਲੋ ਪਿਚ ਤੇ ਬੋਲਦੇ ਸੀ ਤਾਂ ਫਿਰ ਉਹ ਹਾਈ ਪਿਚ ਤੇ ਬੋਲਣਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਇੱਕ ਮੈਨੂੰ ਲੱਗਦਾ ਕਿ ਵਿਰੋਧੀਆਂ ਨੂੰ ਇੱਕ ਇਹਦੇ ਨਾਲ ਮੌਕਾ ਹੈ ਜਿਹੜਾ ਉਹ ਮਿਲਿਆ। ਇੱਕ ਤਾਂ ਇਕੱਠੇ ਹੋਣ ਦਾ ਮੌਕਾ ਮਿਲ ਗਿਆ, ਦੂਸਰਾ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਇਹ ਮੌਕਾ ਹੈ ਕਿ ਅਸੀਂ ਜਿਹੜੀ ਲੁਧਿਆਣੇ ਦੀ ਹਾਰ ਹੈ ਕਿ ਉਹਨੂੰ ਅਸੀਂ ਲੁਕੋ ਸਕੀਏ, ਉਹ ਨਮੋਸ਼ੀ ਜਿਹੜੀ ਹੈ ਉਹ ਲੋਕ ਮਨਾਂ ਦੇ ਵਿੱਚੋਂ ਕੱਢ ਕੇ ਇੱਕ ਨਵੇਂ ਪੈਂਤੜੇ ਤੇ ਇਕੱਠੇ ਹੋ ਕੇ ਇੱਕ ਸਾਂਝਾ ਜਿਹੜਾ ਕੋਈ ਸੰਘਰਸ਼ ਹੈ ਸ਼ੁਰੂ ਕਰੀਏ। ਦੇਖਦੇ ਹਾਂ ਕਿ ਇਹਦੇ ਵਿੱਚ ਕਿੰਨੇ ਕੁ ਲੋਕ ਆਪਸ 'ਚ ਇਕੱਠੇ ਹੁੰਦੇ ਨੇ, ਕਿਸ ਕਿਸਮ ਦਾ ਜਿਹੜਾ ਪੈਂਤੜਾ ਲੈਂਦੇ ਨੇ।
ਜੀ। ਚਰਨਜੀਤ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸ਼ੁਰੂਆਤ ਦੇ ਵਿੱਚ ਹੀ ਹੁਣ ਵੀ ਆਮ ਆਦਮੀ ਪਾਰਟੀ ਇਸ ਸਾਰੇ ਘਟਨਾਕ੍ਰਮ ਨੂੰ ਬਹੁਤ ਹੀ ਜ਼ਿਆਦਾ ਹਾਈਲਾਈਟ ਕਰ ਰਹੀ ਹੈ, ਵੀ ਦੋ ਦੋ ਮੰਤਰੀਆਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ, ਅਮਨ ਅਰੋੜਾ ਵੀ ਪਾਰਟੀ ਪ੍ਰਧਾਨ ਕਰ ਰਹੇ ਨੇ ਜੋ ਪੰਜਾਬ ਦੇ ਪ੍ਰਧਾਨ ਨੇ। ਵੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਆਮ ਆਦਮੀ ਪਾਰਟੀ ਜਿਸ ਏਜੰਡੇ ਨਾਲ ਇਸ ਨੂੰ ਪ੍ਰਚਾਰ ਰਹੀ ਹੈ, ਵੀ ਕਿ ਉਸ ਤੋਂ ਓਨਾ ਕੁ ਸਿਆਸੀ ਲਾਹਾ ਲੈਣ 'ਚ ਕਾਮਯਾਬ ਰਹੇਗੀ?
ਆਤਿਸ਼, ਇਹ ਤਾਂ ਹਜੇ ਭਵਿੱਖ ਦੀ ਕੁੱਖ ਦੇ ਵਿੱਚ ਹੈ ਇਹ ਗੱਲ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ, ਪਰ ਫੌਰੀ ਤੌਰ ਤੇ ਜਿਸ ਤਰ੍ਹਾਂ ਦਾ ਸਾਰੇ ਮੰਤਰੀ ਪ੍ਰੈਸ ਕਾਨਫਰੰਸਾਂ ਕਰ ਰਹੇ ਹੈਗੇ ਨੇ, ਕੇਜਰੀਵਾਲ ਵੀ ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ, ਜਾਂ ਜਿਸ ਤਰ੍ਹਾਂ 25-26 ਥਾਵਾਂ ਤੇ ਇੱਕੋ ਟਾਈਮ ਐਡਾ ਵੱਡਾ ਆਪਰੇਸ਼ਨ ਕੀਤਾ ਗਿਆ, ਉਹਦਾ ਮਤਲਬ ਸੀ ਕਿ ਇਹਨੂੰ ਹਾਈਲਾਈਟ ਕੀਤਾ ਜਾਵੇ, ਇੱਕ ਦਿਖਾਇਆ ਜਾਵੇ, ਵੱਧ ਤੋਂ ਵੱਧ ਇਹਦਾ ਸਿਆਸੀ ਲਾਹਾ ਲਿਆ ਜਾ ਸਕੇ। ਮੈਨੂੰ ਪ੍ਰੈਕਟੀਕਲੀ ਇਹ ਲੱਗਦਾ ਹੈਗਾ ਕਿ ਪੋਲੀਟੀਕਲ ਜਿਹੜਾ ਪਰਚਾ ਦਰਜ ਕੀਤਾ ਕਿ ਇਹ ਪਤਾ ਨਹੀਂ ਆਪਾਂ ਨੂੰ ਕਿ ਕਿੰਨਾ ਕੁ ਮਜ਼ਬੂਤ ਹੈ, ਕਿੰਨਾ ਕੁ ਕਮਜ਼ੋਰ ਹੈ, ਕਿ ਵਿਜੀਲੈਂਸ ਦਾ ਪਰਚਾ ਇਹ ਕਿੰਨਾ ਕੁ ਟਿਕ ਪਾਉਂਦਾ ਹੈਗਾ, ਕੀ ਮਜੀਠੀਏ ਦੀ ਜ਼ਮਾਨਤ ਹੈ ਜਿਹੜੀ ਉਹ ਨਾਲ ਦੀ ਨਾਲ ਹੋ ਜਾਏਗੀ, ਕਿੰਨਾ ਟਾਈਮ ਅੰਦਰ ਰਹਿੰਦਾ ਹੈ, ਕਿ ਇਸ ਦੇ ਲੌਜਿਕ ਕੀ ਨੇ, ਤੱਥ ਕੀ ਨੇ ਸਰਕਾਰ ਕੋਲੇ, ਵਿਜੀਲੈਂਸ ਕੋਲੇ ਤੱਥ ਕੀ ਨੇ, ਉਹ ਕਿੰਨੇ ਕੁ ਮਜ਼ਬੂਤ ਤੱਥ ਨੇ ਕਿ ਕੋਰਟ 'ਚ ਟਿਕ ਸਕਣਗੇ ਜਾਂ ਨਹੀਂ ਟਿਕ ਸਕਣਗੇ।
ਜੀ। ਜੀ। ਜੀ
ਕਹਿਣ ਤੋਂ ਭਾਵ ਕਿ ਵਿਜੀਲੈਂਸ ਦਾ ਕੇਸ ਹੈ ਜਿਹੜਾ ਉਹਦਾ ਸਕਸੈਸਰ ਅਦਾਲਤ ਦੇ ਵਿੱਚ ਸਕਸੈਸ ਹੈ ਉਹਦੀ, ਉਹ ਤੇ ਨਿਰਭਰ ਕਰਦਾ ਹੈਗਾ। ਕਿਉਂਕਿ ਨਾਰਮਲੀ ਆਪਾਂ ਦੇਖਿਆ ਕਿ ਜਦੋਂ ਅਮਰਿੰਦਰ ਸਿੰਘ ਬਣੇ ਸੀ, ਅਮਰਿੰਦਰ ਸਰਕਾਰ ਆਈ ਸੀ, ਤਾਂ ਬਾਦਲਾਂ ਨੂੰ ਫੜ ਕੇ ਇਸੇ ਐਸੈਟ ਦੇ ਵਿੱਚ ਉਹ ਅੰਦਰ ਕੀਤਾ ਸੀਗਾ, ਹਨਾ, ਤੇ ਮੁੜ ਕੇ ਗਵਾਹ ਮੁੱਕਰ ਜਾਂਦੇ ਆ, ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੀ ਹੈ।
ਜੀ ਬਿਲਕੁਲ।
ਅਮਰਿੰਦਰ ਤੇ ਵੀ ਪਰਚਾ ਦਰਜ ਹੋਇਆ ਸੀਗਾ। ਸੋ ਮੇਨ ਦੇਖਣਾ ਕਿ ਇਹ ਕੇਸ ਕਿਸ ਐਂਡ ਤੱਕ ਜਾਂਦਾ, ਕਨਕਲੂਜਨ ਤੱਕ ਜਾਂਦਾ ਹੈਗਾ। ਜੇ ਤਾਂ ਕਿਸੇ ਕਨਕਲੂਜਨ ਤੱਕ ਲੈ ਜਾਂਦੇ ਹੈਗੇ ਨੇ, ਫਿਰ ਤਾਂ ਨੈਚੁਰਲੀ ਹੋਰ ਵੀ ਲਾਹਾ ਮਿਲੇਗਾ। ਪਰ ਵਕਤੀ ਤੌਰ ਤੇ ਸਰਕਾਰ ਨੂੰ ਇਹ ਲੱਗਦਾ ਹੈਗਾ ਕਿ ਸਾਨੂੰ ਇਸ ਚੀਜ਼ ਦਾ ਫਾਇਦਾ ਹੋਊ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹਦਾ ਪੰਜਾਬ ਦਾ ਹਰ ਘਰ ਹੈ ਜਿਹੜਾ ਉਹ ਪੀੜਤ ਹੈ ਇਸ ਤੋਂ, ਘਰ ਘਰ ਇਸ ਗੱਲ ਤੋਂ ਲੈ ਕੇ ਸੱਥਰ ਹੈ ਜਿਹੜੇ ਉਹ ਵਿਛੇ ਹੋਏ ਨੇ।
ਜੀ ਬਿਲਕੁਲ।
ਸੋ ਸਰਕਾਰ ਤਾਂ ਆਪਣੇ ਤੌਰ ਤੇ, ਸਰਕਾਰ ਨੇ ਜੇ ਪੈਂਤੜਾ ਲਿਆ ਹੈ, ਕੋਈ ਰਣਨੀਤੀ ਬਣਾਈ ਹੈ ਇਸ ਕਿਸਮ ਦੀ, ਉਹਨਾਂ ਨੇ ਆਪਣੇ ਲਿਹਾਜ਼ ਨੇ ਤਾਂ ਇਹੀ ਸੋਚ ਕੇ ਕੀਤਾ ਹੋਏਗਾ। ਪਰ ਸਾਰੀਆਂ ਗੱਲਾਂ ਸਰਕਾਰਾਂ ਦੇ ਹੱਥ 'ਚ ਨਹੀਂ ਹੁੰਦੀਆਂ ਕਿ ਨਾ, ਕਿ ਆਫ ਔਨ ਬਟਨ ਤਾਂ ਹੈ ਨਹੀਂ ਕਿ ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਪੋਲਿਟਿਕਸ ਦੇ ਵਿੱਚ ਉਦਾਂ ਹੀ ਸਾਰੀਆਂ ਚੀਜ਼ਾਂ ਰੋਟੇਟ ਹੋਣਗੀਆਂ।
ਬਿਲਕੁਲ।
ਹੁਣ ਕਹਿਣ ਵਾਲੇ ਤਾਂ ਇਹ ਵੀ ਕਹੀ ਜਾਂਦੇ ਨੇ ਕਿ ਮਜੀਠੀਆ ਪਿਛਲੇ ਦਿਨਾਂ ਦੇ ਵਿੱਚ ਕਾਫੀ ਡਾਊਨ ਸੀ, ਇਹ ਪਰਚਾ ਦਰਜ ਹੋ ਗਿਆ ਤਾਂ ਮਜੀਠੀਆ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਮੁੜ ਕੇ ਜਾਨ ਪਾ ਦਿੱਤੀ ਹੈਗੀ ਹੈ।
ਜੀ।
ਕਿਸੇ ਚੀਜ਼ ਨੂੰ ਹਾਈਲਾਈਟ ਕਰ ਦੇਣਾ, ਚਾਹੇ ਉਹ ਨੈਗੇਟਿਵ, ਕਿਉਂਕਿ ਉਹਦਾ ਬਦਨਾਮ ਪਹਿਲੇ ਡਰੱਗਸ ਦੇ ਕੇਸ ਦੇ ਵਿੱਚ 2013 ਤੋਂ ਐਲੀਗੇਸ਼ਨ ਹੈ ਜਿਹੜੇ ਉਹ ਲੱਗ ਰਹੇ ਨੇ ਮਜੀਠੀਏ ਤੇ।
ਬਿਲਕੁਲ।
ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਜੇ ਇਦਾਂ ਦਾ ਕਰਕੇ, ਕਿਉਂਕਿ ਪਹਿਲਾਂ ਵੀ ਸਰਕਾਰ ਦੇ ਖਿਲਾਫ ਆਲੋਚਨਾ ਤਾਂ ਕਰਦੇ ਨੇ ਮਜੀਠੀਆ, ਤਾਂ ਉਹਨਾਂ ਨੇ ਹੁਣ ਇਹ ਉਭਾਰਨਾ ਸ਼ੁਰੂ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਬਿਆਨ ਆਇਆ ਹੈਗਾ ਕਿ ਧੱਕੇਸ਼ਾਹੀ ਹੈ, ਇਹ ਵਿਜੀਲੈਂਸ ਦਾ ਮਿਸਯੂਜ਼ ਹੈਗਾ, ਜਿਸ ਤਰ੍ਹਾਂ ਸੈਂਟਰ ਈਡੀ ਦਾ ਮਿਸਯੂਜ਼ ਦੇ ਐਲੀਗੇਸ਼ਨ ਲੱਗਦੇ ਨੇ।
ਜੀ
ਇਹਨਾਂ ਐਲੀਗੇਸ਼ਨ ਦੇ ਦਰਮਿਆਨ ਮੇਨ ਜਿਹੜੀ ਭੂਮਿਕਾ ਰਹੇਗੀ ਉਹ ਰਹੇਗੀ ਵਿਜੀਲੈਂਸ ਦੇ, ਔਰ ਵਿਜੀਲੈਂਸ ਦੇ ਕੋਲ ਕਿੰਨੇ ਕੁ ਉਹਨਾਂ ਦੀ ਝੋਲੀ 'ਚ ਦਾਣੇ ਨੇ, ਕਿੰਨਾ ਕੁ ਉਹਨਾਂ ਕੋਲ ਫੈਕਟ ਹੈ, ਕਿੰਨੇ ਕੁ ਤੱਥ ਹੈ, ਉਹ ਤੇ ਨਿਰਭਰ ਕਰੇਗਾ। ਜੇ ਉਹਨਾਂ ਕੋਲ ਤੱਥ ਸੋਲਿਡ ਹੋਏ ਤਾਂ ਇੱਕ ਇਹਦਾ ਮੈਸੇਜ ਹੈ ਜਿਹੜਾ ਜਿੰਨਾ ਸਰਕਾਰ ਨੇ ਸੋਚਿਆ ਉਸ ਤੋਂ ਵੀ ਵੱਡਾ ਜਾ ਸਕਦਾ।
ਜੀ। ਚਰਨਜੀਤ ਜੀ, ਸਰਕਾਰ ਤਾਂ ਇਹਦਾ ਸਿਆਸੀ ਲਾਹਾ ਲੈਣਾ ਚਾਹੁੰਦੀ ਹੈ, ਪਰ ਜੇ ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰ ਲਈਏ, ਕਿਉਂਕਿ ਇਸ ਘਟਨਾਕ੍ਰਮ ਤੋਂ ਬਾਅਦ ਅਕਾਲੀ ਦਲ ਦੀ ਵੀ ਸਮੁੱਚੀ ਲੀਡਰਸ਼ਿਪ, ਚਾਹੇ ਜ਼ਿਲ੍ਹਾ ਪੱਧਰ ਦੀ ਹੋਵੇ ਚਾਹੇ ਸੂਬਾਈ ਪੱਧਰ ਦੀ ਹੋਵੇ, ਉਹ ਵੀ ਇਸ ਦੇ ਖਿਲਾਫ ਕਿਤੇ ਨਾ ਕਿਤੇ ਖੁੱਲ੍ਹ ਕੇ ਬੋਲ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਇਸ ਨਾਲ ਕਿਤੇ ਨਾ ਕਿਤੇ ਜਿਹੜਾ ਅਕਾਲੀ ਦਲ ਸੁੱਤਾ ਪਿਆ ਸੀ ਜਾਂ ਪਿਛਲੇ ਕਈ ਦਿਨਾਂ ਤੋਂ ਸ਼ਾਂਤ ਪਿਆ ਸੀ, ਉਸ ਨੂੰ ਵੀ ਇੱਕ ਪਲੇਟਫਾਰਮ ਮਿਲ ਗਿਆ ਬੋਲਣ ਦਾ?
ਉਹ ਤਾਂ ਜਿਸ ਤਰ੍ਹਾਂ ਆਤਿਸ਼ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਵਿਰੋਧੀਆਂ ਨੂੰ ਜਿਹੜੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ, ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਉਹਦੇ ਪਿੱਛੇ ਕੋਈ ਬਿਆਨ ਨਹੀਂ ਦਿੱਤਾ ਕਿਸੇ ਕਿਸਮ ਦਾ।
ਨਹੀਂ ਦਿੱਤਾ।
ਜਿਸ ਤਰ੍ਹਾਂ ਤੁਸੀਂ ਵੀ ਕਵਰ ਕੀਤਾ ਹੈਗਾ ਕਿ ਉਹਨਾਂ ਦਾ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ ਬਿਆਨ ਆਇਆ, ਉਹ ਤੋਂ ਪਤਾ ਲੱਗਦਾ ਹੈ ਕਿ ਕਿੰਨੀ ਉਹਨਾਂ ਨੂੰ ਸੈਟਬੈਕ ਹੈ ਜਿਹੜਾ ਲੱਗਿਆ ਸੀਗਾ।
ਬਿਲਕੁਲ।
ਤਾਂ ਹੁਣ ਪਿਛਲੇ 2 ਦਿਨਾਂ ਤੋਂ ਬੋਲ ਹੀ ਰਹੇ ਸੀਗੇ, ਹੋਰ ਇਸ਼ੂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਬੋਲ ਰਹੇ ਸੀ, ਅੱਜ ਵੀ ਉਹਨਾਂ ਦਾ ਬਿਆਨ ਆ ਗਿਆ, ਹਰਸਿਮਰਤ ਦਾ ਵੀ ਆ ਜਾਏਗਾ, ਬਾਕੀ ਵੀ ਬੋਲਣਗੇ। ਤਾਂ ਉਹਨਾਂ ਨੂੰ ਇੱਕ ਇਸ਼ੂ ਤਾਂ ਜਿਹੜਾ ਮਿਲ ਹੀ ਜਾਂਦਾ ਕਿ ਨਾ ਬੋਲਣ ਦੇ ਲਈ, ਤੇ ਉਹਦਾ ਲਾਹਾ ਮਿਲਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਭਾਗ ਦੇ ਵਿੱਚ ਬਹੁਤ ਕੁਝ ਹੋਇਆ।
ਇਸ ਕਰਕੇ ਜਿਹੜੀ ਉਹਨਾਂ ਦੀ ਕ੍ਰੈਡੀਬਿਲਟੀ ਲੂਜ਼ ਹੋਈ ਵੀ ਹੈ, ਉਹਨੂੰ ਆਪਾਂ ਕਹਿ ਦਈਏ ਕਿ ਇੱਕ ਇਸ਼ੂ ਉਹਨੂੰ ਮੁੜ ਕੇ ਖੜ੍ਹਾ ਕਰ ਦੇਗਾ, ਉਹਨਾਂ ਦੇ ਵਿੱਚ ਕੋਈ ਤਾਕਤ ਭਰ ਦੇਗਾ, ਇਦਾਂ ਤਾਂ ਹੋਣ ਵਾਲਾ ਕੋਈ ਨਹੀਂ।
ਬਿਲਕੁਲ।
ਕਿਉਂਕਿ ਅਕਾਲੀ ਦਲ ਤਾਂ ਆਪ ਦੋ ਫਾੜ ਹੋਇਆ ਪਿਆ। ਜਿਹੜੀ ਪੰਜ ਮੈਂਬਰੀ ਕਮੇਟੀ ਹੈਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਵੀ, ਉਹ ਆਪਣੀ ਭਰਤੀ ਜਿਹੜੀ ਚੱਲ ਰਹੀ ਹੈ ਉਸ ਦੀ, ਤੇ ਉਹ ਨਵੀਂ ਲੀਡਰਸ਼ਿਪ ਵੀ ਉਭਾਰ ਰਹੇ ਨੇ। ਕੌਣ ਕਿੰਨਾ ਕੁ ਕਾਮਯਾਬ ਹੁੰਦਾ, ਇਹ ਵੱਖਰੀ ਗੱਲ ਹੈਗੀ ਹੈ, ਪਰ ਜਿਹੜੀ ਅਕਾਲੀ ਦਲ ਦੀ ਧਰਾਤਲ ਤੇ ਕ੍ਰੈਡੀਬਿਲਟੀ ਹੈ, ਉਹਨੂੰ ਕਾਫੀ ਸੈਟਬੈਕ ਹੈ ਜਿਹੜਾ ਉਹ ਡਾਊਨ ਆਈ ਹੋਈ ਹੈ। ਤਾਂ ਉਹ ਡਾਊਨ ਹੋਈ ਕ੍ਰੈਡੀਬਿਲਟੀ ਨੂੰ ਆਪਾਂ ਇਹ ਕਹਿ ਦਈਏ ਕਿ ਇੱਕੋ ਕੇਸ ਚੱਕ ਕੇ ਉੱਪਰ ਲੈ ਜਾਏਗਾ ਸਾਰੀ ਚੀਜ਼ਾਂ ਪਰ, ਉਹ ਮੁਸ਼ਕਲ ਹੈ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਦੱਸਿਆ ਵੀ ਅੱਜ ਬਿਕਰਮ ਮਜੀਠੀਆ ਤੇ ਵਿਜੀਲੈਂਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਇਹ ਕਿਸ ਮਾਮਲੇ 'ਚ ਕੀਤੀ ਗਈ ਹੈ ਤੇ ਇਸ ਦੇ ਕਿੰਨੇ ਕੁ ਸਿਆਸੀ ਜਿਹੜੇ ਨੇ ਲਾਭ ਤੇ ਨੁਕਸਾਨ ਜਿਹੜੇ ਨੇ ਉਹ ਦੇਖਣ ਨੂੰ ਮਿਲ ਸਕਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਉਹਨਾਂ ਨੇ ਵਿਸਥਾਰਪੂਰਵਕ ਗੱਲਬਾਤ ਕੀਤੀ ਹੈ ਸਾਡੇ ਨਾਲ। ਅਗਲੇ ਹਫਤੇ ਫੇਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਇੱਕ ਨਵੇਂ ਮੁੱਦੇ ਦੇ ਨਾਲ। ਜਲਦ ਮਿਲਾਂਗੇ। ਧੰਨਵਾਦ।